ਮੇਰੀ ਗਵਾਹੀ ਹੈ, ਪਰਮੇਸ਼ਰ ਨੇ ਮੇਰੀ ਜ਼ਿੰਦਗੀ 'ਚ ਬਹੁਤ ਵੱਡਾ ਚਮਤਕਾਰ ਕੀਤਾ। ਮੈਂ ਨਾ ਗਾਂ ਦੀ ਧਾਰ ਚੋਣ ਲੱਗੀ ਸੀਗੀ ਤੇ ਗਾਂ ਦੇ ਜਦੋਂ ਮੈਂ ਜੂੜ ਪਾਉਣ ਲੱਗੀ ਤੇ ਗਾਂ ਨੇ ਨਾ ਮੇਰੇ ਪੈਰ ਤੇ ਨਾ ਤਾਂ ਪੈਰ ਧਰਤਾ ਤੇ ਨਾਲੇ ਮੇਰੇ ਵਿੱਚ ਵੱਜ ਕੇ ਨਾ ਮੈਨੂੰ ਪੱਕੇ ਥਾਂ ਮੈਂ ਐਂ ਡਿੱਗ ਪਈ, ਦੜਾੜ ਦੇਣੇ ਪਿੱਛੇ ਤੇ ਜਾ ਡਿੱਗੀ। ਤੇ ਨਾ ਤਾਂ ਮੇਰੇ ਕੋਈ ਸੱਟ ਵੱਜੀ ਪਰਮੇਸ਼ਰ ਦੀ ਕਿਰਪਾ ਦੇ ਨਾਲ, ਤੇ ਨਾ ਮੇਰੇ ਪੈਰ ਤੇ ਜਿਵੇਂ ਆਹ ਉਂਗਲਾਂ ਮਿੱਧੀਆਂ, ਨਾ ਮੇਰੇ ਪੈਰਾਂ ਤੇ ਮੈਂ ਕੋਈ ਦਵਾਈ ਲਾਈ, ਕੁਛ ਨਹੀਂ ਕਰਿਆਗਾ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਆ। ਸੱਚੀ ਮੁੱਚੀ ਪ੍ਰਭੂ ਦੇ ਸਰਗਦੂਤ ਨਾਲ ਹੀ ਹੁੰਦੇ ਆ।
ਹਾਲੇਲੂਇਆ। ਆਪਾਂ ਇਸ ਭੈਣ ਦੀ ਗਵਾਹੀ ਨੂੰ ਸੁਣਦੇ ਹਾਂ। ਇਹ ਭੈਣ ਦਾ ਨਾਮ ਜਸਵੀਰ ਕੌਰ ਹੈ, ਪਿੰਡ ਬੋਡਿਆਂ ਤੋਂ ਆਇਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਕਿ ਪਰਮੇਸ਼ਰ ਨੇ ਇਹਨਾਂ ਲਾਈਫ ਦੇ ਵਿੱਚ ਕੀ ਬਦਲਾਵ ਕੀਤਾ। ਹਾਲੇਲੂਇਆ।
ਸਾਰੇ ਭੈਣ ਭਰਾ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਹੈ, ਪਰਮੇਸ਼ਰ ਨੇ ਮੇਰੀ ਜ਼ਿੰਦਗੀ 'ਚ ਬਹੁਤ ਵੱਡਾ ਚਮਤਕਾਰ ਕੀਤਾ। ਅਸੀਂ ਨਾ ਮੰਡੀ ਦਾ ਕੰਮ ਕਰਦੇ ਹਾਂ, ਮੇਰੇ ਘਰ ਵਾਲਾ ਸਾਡੇ ਚੌਧਰੀ ਹੁੰਦਾ ਹਰ ਵਾਰੀ। ਤੇ ਸਾਨੂੰ ਐਤਕੀ ਜਾਣੀ ਕਿ ਬਹੁਤ ਸ਼ੈਤਾਨ ਨੇ ਗਰਾਉਣ ਨੂੰ ਚਾਹਿਆ ਵੀ ਐਤਕੀ ਗਵਾਹੀ ਬਣਨ ਨਹੀਂ ਦੇਣੀ ਗੀ। ਤੇ ਮੇਰੀ ਵੀ ਪ੍ਰਾਰਥਨਾ ਸੀਗੀ ਵੀ ਮੈਂ ਪਰਮੇਸ਼ਰ ਤੇ ਮੈਨੂੰ ਵਿਸ਼ਵਾਸ ਸੀ ਪੂਰਾ ਵੀ ਮੈਨੂੰ ਪਰਮੇਸ਼ਵਰ ਡਿੱਗਣ ਨਹੀਂ ਦਿੰਦਾ, ਮੇਰੀ ਗਵਾਹੀ ਬਣਾਊਗਾ ਹੀ ਬਣਾਊਗਾ ਪਰਮੇਸ਼ਵਰ। ਤੇ ਹਰ ਬੁੱਧਵਾਰ ਸਾਡੇ ਘਰੇ ਬੰਦਗੀ ਹੁੰਦੀ ਆ, ਤੇ ਜਿਵੇਂ ਆਹ ਬੁੱਧਵਾਰ ਲੰਘ ਕੇ ਗਿਆ, ਪਿਛਲੇ ਬੁੱਧਵਾਰ ਮੈਨੂੰ ਕਹਿਣ ਲੱਗ ਗਿਆ, ਮੈਨੂੰ ਕਹਿੰਦਾ ਐਤਕੀ ਮੈਨੂੰ ਐਂ ਨਹੀਂ ਲੱਗਦਾ ਵੀ ਮੇਰਾ ਫੜ ਪੂਰਾ ਹੋਊ ਕਿ ਨਾ ਹੋਊ, ਮੈਨੂੰ ਗਿਣਤੀ ਨਹੀਂ ਆਉਂਦੀ, ਕਿਤੇ ਵੱਧ ਜਾਂਦਾ ਕਿਤੇ ਘੱਟ ਜਾਂਦਾ ਫੜ, ਤੇ ਤੂੰ ਨਾ ਪ੍ਰਾਰਥਨਾ ਕਰੋ ਤੇ ਨਾ ਤੁਸੀਂ ਦੂਜਾ ਨਹੀਂ ਰੱਬ ਦੇ ਦਾਸੀ ਨੂੰ ਦੱਸੀ। ਮੈਂ ਰੱਬ ਦੀ ਦਾਸੀ ਨੂੰ ਦੱਸਿਆ, ਮੈਂ ਕਿਹਾ ਵੀ ਜਾਂ ਵੀ ਸਾਡੇ ਐਂ ਕਰ ਕਰਕੇ ਵੀ ਪਾਸਟਰ ਤੁਸੀਂ ਪ੍ਰਾਰਥਨਾ ਕਰੋ ਵੀ ਮੈਨੂੰ ਨਹੀਂ ਕਿਤੇ ਮੇਰਾ ਦਿਲ ਧੜਕਦਾ, ਮੈਨੂੰ ਕਿਤੇ ਕਹਿੰਦਾ ਵੱਧ ਜਾਂਦਾ ਫੜ, ਕਿਤੇ ਘੱਟ ਜਾਂਦਾ, ਵੀ ਜੇ ਘਾਟਾ ਪੈ ਗਿਆ ਤਾਂ ਅਸੀਂ ਕਿੱਥੋਂ ਪੂਰਾ ਕਰਾਂਗੇ, ਸਾਡੇ ਕੋਲ ਸਾਨੂੰ ਕੋਈ ਆਮਦਨ ਨਹੀਂ ਦਿੰਦੀ ਇਸ ਕੰਮ ਤੋਂ ਬਿਨਾਂ ਹੋਰ। ਇਹਨਾਂ ਨੇ ਵੀ ਪ੍ਰਾਰਥਨਾ ਕੀਤੀ ਤੇ 8 ਦਿਨ ਮੇਰਾ ਪੂਰਾ ਮਨ ਉਦਾਸ ਰਿਹਾ। ਤੇ ਮੈਂ ਪ੍ਰਾਰਥਨਾ ਐਵੇਂ ਹੀ ਕਰਦੀ ਰਹੀ ਪਰਮੇਸ਼ਰ ਅੱਗੇ। ਮੈਂ ਕਿਹਾ ਪਰਮੇਸ਼ਵਰ ਤੇਰੇ ਵਚਨ ਵਿੱਚ ਲਿਖਿਆ, ਭਾਵੇਂ ਤੇਰਾ ਮਨ ਕਿੰਨਾ ਵੀ ਵਿਆਕੁਲ ਆ ਤੇ ਤੂੰ ਪ੍ਰਾਰਥਨਾ ਨਾ ਛੱਡ, ਪ੍ਰਾਰਥਨਾ ਕਰਦਾ ਰਹਿ। ਜੇ ਦੁੱਖ ਵਿੱਚ ਆ ਤਾਂ ਤੂੰ ਪ੍ਰਾਰਥਨਾ ਕਰ, ਜੇ ਆਨੰਦ ਆ ਤਾਂ ਭਜਨ ਬੋਲ। ਪ੍ਰਭੂ ਮੈਂ ਉਹੀ ਤੇਰਾ ਵਚਨ ਆਪਣੇ ਦਿਲ ਦੇ ਵਿੱਚ ਰਿਸੀਵ ਕਰਕੇ ਮੈਂ ਪ੍ਰਾਰਥਨਾ ਕਰਦੀ ਹਾਂ। ਮੈਨੂੰ ਵਿਸ਼ਵਾਸ ਹੈ ਵੀ ਮੈਨੂੰ ਤੂੰ ਨਹੀਂ ਗਿਰਨ ਦੇਵੇਂਗਾ, ਸਾਡੇ ਜਿੱਤ ਤਾਂ ਮਹਾਂਅਭਿਸ਼ੇਕ ਦੀ ਹੋਈ ਹੋਣੀ ਆ। ਤੇ ਫਿਰ ਵੀ ਮੈਂ ਤੇਰੇ ਅੱਗੇ ਮੈਂ ਵਿਸ਼ਾ ਰੱਖਦੀ ਹਾਂ ਵੀ ਕੋਈ ਇਨਸਾਨ ਨਹੀਂ ਗਿਣਤੀ ਕਰ ਸਕਦਾ, ਤੇਰੇ ਸਵਰਗਦੂਤ ਗਿਣਤੀ ਕਰਨ ਫੜ ਦੀ, ਤੇ ਫੜ ਸਾਡਾ ਵਧਣਾ ਚਾਹੀਦਾ। ਭਾਵੇਂ ਤੇਰੇ ਵੱਲੋਂ ਸਾਨੂੰ ਥੋੜ੍ਹੀ ਬਰਕਤ ਦੇ ਦੇ, ਤੇਰੇ ਵੱਲੋਂ ਤੂੰ ਆਪਦੇ ਵੱਲੋਂ ਸਾਨੂੰ ਬਾਹਲੀ ਬਰਕਤ ਦੇ ਦੇ, ਸਾਨੂੰ ਉਹਨੂੰ ਹੀ ਮਨਜ਼ੂਰ ਹੈ। ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਬਾਹਲੀ ਸਾਰੀ ਬਰਕਤ ਦੇ, ਪਰ ਪਰਮੇਸ਼ਰ ਤੇਰੇ ਹੱਥ ਡੋਰ ਆ ਮੇਰੀ, ਹੁਣ ਤੂੰ ਲੱਜ ਰੱਖਣੀ ਹੈ। ਪਰਮੇਸ਼ਵਰ ਨੇ ਇਹੋ ਜਿਹਾ ਚਮਤਕਾਰ ਕੀਤਾ, ਰਹਿ ਵੀ ਸਾਰੇ 81 ਗੱਟੇ ਗਏ ਸੀ ਫੜ ਦੇ ਚੱਕਣ ਵਾਲੇ, ਤੇ ਉਧਰੋਂ ਲਾਲੇ ਨੇ ਫੋਨ ਕਰਤਾ, ਕਹਿੰਦਾ ਵੀ 76 ਗੱਟੇ ਗਿਣ ਕੇ ਭੇਜ ਦੇ ਤੇ ਬਾਕੀ ਤੂੰ ਆਪਦਾ ਸਮਾਨ ਸਾਂਭ ਲੈ ਜਿਹੜਾ ਕੁਛ ਤੇਰੇ ਕੋਲ ਹੈਗਾ।
10-11 ਜਣਿਆਂ ਨੇ ਫੜ ਗਿਣਿਆ। ਜਦੋਂ 8-9 ਜਣਿਆਂ ਨੇ ਗਿਣਿਆ ਫੜ, ਤੇ ਹਰ ਇੱਕ ਆ ਕੋਈ ਕਹਿ ਘਰੇ 66 ਗੱਟੇ, ਕੋਈ ਕਹਿ ਘਰੇ 61 ਗੱਟੇ ਆ, ਕੋਈ ਕਿੰਨੇ ਕਹਿ ਦਿਆ ਘਰੇ, ਕੋਈ ਕਿੰਨੇ। ਤੇ ਮੈਨੂੰ ਦੱਸਣ ਲੱਗ ਗਏ, ਕਹਿੰਦੇ ਮੈਂ ਨਾ ਰੋਣ ਹੱਕਾ ਹੋ ਗਿਆ। ਜਦੋਂ ਰੋਣ ਹੱਕਾ ਹੋ ਗਿਆ, ਕਹਿੰਦਾ ਮੈਂ ਕਿਹਾ ਵੀ ਜੇ ਐਂ ਲਾਲਾ ਕਹਿੰਦਾ 76 ਗੱਟੇ ਭੇਜ ਦੇ ਤੇ ਇਹ ਗੱਟੇ 4-5 ਘੱਟ ਦੇ ਤੇ ਮੈਂ ਕਿੱਥੋਂ ਪੂਰੇ ਕਰੂੰਗਾ। ਤੇ ਬੈਠੇ ਬੈਠੇ ਨੇ ਜਲ ਨੇ, ਅਸੀਂ ਪਹਿਲਾਂ ਜਲ ਤੇ ਤੇਲ ਪਹਿਲਾਂ ਹੀ ਕਰਵਾਇਆ ਸੀ ਫੜ ਵਾਸਤੇ। ਤੇ ਮੈਂ ਦੀਦੀ ਨੂੰ ਕਿਹਾ ਵੀ ਸਾਡੇ ਇੱਥੇ ਪੂਰੀ ਬਰਕਤ ਆਵੇ, ਵੀ ਦੀਦੀ ਤੂੰ ਆਪਦੇ ਵੱਲੋਂ ਸਾਨੂੰ ਦਾ ਜਲ ਤੇਲ ਕਰਕੇ ਦੇ। ਜਿੱਦੇ ਫੜ ਸ਼ੁਰੂ ਕੀਤਾ ਸੀ, ਉਹਦੇ ਵੀ ਉਹਨੇ ਛਿੱਟਾ ਦਿੱਤਾ। ਤੇ ਫਿਰ ਬੈਠੇ ਬੈਠੇ ਨੇ ਚੱਕ ਕੇ ਤੇ ਉਹੀ ਜਲ ਦਾ ਛਿੱਟਾ ਦਾਲੇ ਪਦਾਲੇ ਫੇਰ ਢੇਰੀ ਦੇ ਜਾਂ ਚਿੱਕੇ ਦੇ ਦਾਲੇ ਦੇਤਾ। ਕਹਿੰਦਾ ਲੈ ਵੀ ਪਰਮੇਸ਼ਰ, ਹੁਣ ਤੂੰ ਹੀ ਬਰਕਤ ਦੇਣੀ ਆ ਸਾਨੂੰ, ਮੇਰੇ ਕੋਲੇ ਤਾਂ ਆਹੀ ਕੁਛ ਰਹਿ ਗਿਆ, ਮੈਨੂੰ ਤਾਂ ਹੋਰ ਕੁਛ ਨਹੀਂ ਦੀਂਦਾ ਗਾ, ਤੇ ਹੁਣ ਤੇਰੀ ਬਰਕਤ ਹੋਣੀ ਚਾਹੀਦੀ, ਤੂੰ ਕਰਦੇ ਜਿਵੇਂ ਕਰਨਾ, ਤੇਰੇ ਤੇ ਮੈਨੂੰ ਮਨਜ਼ੂਰ ਹੈ। ਉਹੀ ਫੜ ਜਦੋਂ ਫੇਰ ਤਿੰਨਾਂ ਜਣਿਆਂ ਨੇ ਗਿਣਿਆ, ਤੇ ਮੈਂ ਪਹਿਲਾਂ ਇਹਨੇ ਹੋਰ ਕਿਸੇ ਮੁੰਡੇ ਤੋਂ ਗਿਣਾਇਆ, ਉਹਨੂੰ ਉਹ ਵੀ ਕਹਿੰਦਾ 81 ਗੱਟੇ ਆ। ਜਿਹੜਾ ਸਾਡਾ ਮੁੰਡਾ ਆਪਦਾ ਕੰਮ ਤੇ ਰੱਖਿਆ ਸੀ, ਉਹਨੂੰ ਵੀ ਉਹ ਤੋਂ ਵੀ ਗਿਣਾਇਆ, ਉਹ ਵੀ ਕਹਿੰਦਾ 81 ਗੱਟੇ ਆ। ਫੇਰ ਨੇ ਇਹਦਾ ਮਨ ਖੜਿਆ, ਫੇਰ ਇਹਨੇ ਛੋਟੇ ਮੁੰਡੇ ਨੂੰ ਮੇਰੇ ਨੂੰ ਫੋਨ ਕੀਤਾ, ਕਹਿੰਦਾ ਕਿ ਆ ਜਾ ਕੇ ਤੂੰ ਇੰਨੇ ਬਣਾਉਂਦਾ ਸੀ ਗੱਟੇ ਨੇ ਇੰਨੇ ਬਣ ਗਏ। ਉਹ ਕਹਿੰਦਾ ਕਿ ਐਂ ਮੈਂ ਤਾਂ ਹੁਣ ਆ ਕਹਿੰਦਾ 61 ਗੱਟੇ ਗਿਣ ਕੇ ਗਿਆ, ਐਡੀ ਛੇਤੀ ਕਿਵੇਂ ਵੱਧ ਗਏ? ਉਦੋਂ ਬਾਅਦ ਫੇਰ ਸਾਡੇ ਪਿੰਡੋਂ ਮੁੰਡਾ ਕਿਸੇ ਦਾ ਪੜ੍ਹਦਾ ਸੀ, 12 11 12 ਪੜ੍ਹਿਆ ਵਾ ਸੀਗਾ, ਉਹ ਤੋਂ ਇਹਨੇ ਵਿਸ਼ਵਾਸ ਨਾ ਕੀਤਾ, ਉਹਦੇ ਤੋਂ ਫੇਰ ਇਹਨੇ ਗਿਣਵਾਇਆ ਫੜ। ਉਹਨੇ ਫੇਰ ਗਿਣ ਕੇ ਦੱਸਿਆ, ਕਹਿੰਦਾ ਕਿ ਵੀ ਦੂਜਾ ਨਹੀਂ 81 ਗੱਟੇ ਹੀ ਆ ਅੰਕਲ। ਫੇਰ ਇਹਨੇ ਮੁੰਡੇ ਨੂੰ ਕਹਿੰਦਾ ਕੱਲੇ ਕੱਲੇ ਗੱਟੇ ਤੇ ਤੂੰ ਹੱਥ ਧਰ ਕੇ ਗੱਟਾ ਗਿਣ। ਕੱਲੇ ਕੱਲੇ ਗੱਟੇ ਤੇ ਜਦੋਂ ਹੱਥ ਧਰ ਕੇ ਗਿਣਿਆ ਇਹਨੂੰ, ਫੇਰ ਇਹਨੂੰ ਕਹਿੰਦਾ ਲੈ ਵੀ ਪਾਪਾ, ਕਹਿੰਦਾ ਤੇਰੇ 5 ਗੱਟੇ ਵੱਧ ਗਏ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ, ਸੱਚਮੁੱਚ ਪਰਮੇਸ਼ਰ ਨੇ ਸਾਡੇ ਨਾਲ ਹੋ ਕੇ ਸਾਡੀ ਮਦਦ ਕੀਤੀ।
ਨਾ ਡਰਨਾ ਡਰਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ।
ਅਭਿਸ਼ੇਕ ਸਾਡੇ ਨਾਲ ਹੀ ਹੈ, ਨਾ ਡਰੇ ਨਾ ਡਰੇ ਨਾ ਘਬਰਾ, ਅਭਿਸ਼ੇਕ ਸਾਡੇ ਨਾਲ ਹੀ ਹੈ, ਅਭਿਸ਼ੇਕ ਸਾਡੇ ਨਾਲ ਹੀ ਹੈ, ਅਭਿਸ਼ੇਕ ਸਾਡੇ ਨਾਲ ਹੀ ਹੈ।
ਨਾ ਡਰਨਾ ਡਰਨਾ ਘਬਰਾ, ਮਹਾ ਅਭਿਸ਼ੇਕ ਤੇਰੇ ਨਾਲ ਹੈ। ਮਹਾ ਅਭਿਸ਼ੇਕ ਤੇਰੇ ਨਾਲ ਹੈ। ਮਹਾ ਅਭਿਸ਼ੇਕ ਤੇਰੇ ਨਾਲ ਹੈ। Hallelujah, hallelujah,
hallelujah, hallelujah. ਪੰਜ ਗੱਟੇ ਉਹਦੇ ਸਾਰੇ ਫੜ ਦੇ ਵਿੱਚੋਂ। ਉਦੋਂ ਬਾਅਦ ਫਿਰ ਮੁੰਡੇ ਨੇ ਫੇਰ ਫੜ ਦੀ ਗਿਣਤੀ ਕੀਤੀ, ਫੇਰ ਦੱਸਿਆ, ਕਹਿੰਦਾ 16 ਗੱਟੇ ਪਾਪਾ ਕਹਿੰਦਾ ਵੀ ਆਪਣੇ ਲਾਲੇ ਲਈ ਵੱਧ ਜਾਵੜੇ। ਕੁੱਲ ਗਿਣ ਮਿਣ ਕੇ ਸਾਰੇ ਗੱਟਿਆਂ ਚੋਂ, ਸਾਰੇ ਫੜ ਦੇ ਵਿੱਚੋਂ ਸਾਨੂੰ 27 ਗੱਟਿਆਂ ਦੀ ਬਚਤ ਹੋਈ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸ ਦਾਸੀ ਦਾ ਵੀ, ਜਿਨ੍ਹਾਂ ਨੇ ਸਾਡੇ ਲਈ ਦੁਆਵਾਂ ਪ੍ਰਾਰਥਨਾ ਕੀਤੀਆਂ। ਮੈਂ ਪਰਮੇਸ਼ਵਰ ਦਾ ਕੋਟ ਕਰੋੜ ਵਾਰ ਧੰਨਵਾਦ ਕਰਦੀ।
ਹਾਲੇਲੂਇਆ। ਮੇਰੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ, ਮੇਰੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ, ਅਭਿਸ਼ੇਕ ਯਹੋਵਾ ਦਾ ਅਭਿਸ਼ੇਕ ਯਹੋਵਾ ਦਾ।
ਮੇਰੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ। ਮਹਾ ਅਭਿਸ਼ੇਕ ਯਹੋਵਾ ਮਹਾ ਹਾਲੇਲੂਇਆ, ਹਾਲੇਲੂਇਆ।
ਦੂਸਰੀ ਗਵਾਹੀ ਮੇਰੀ ਹੋਰ ਹੈ ਇੱਕ। ਮੈਂ ਨਾ ਗਾਂ ਦੀ ਧਾਰ ਚੋਣ ਲੱਗੀ ਸੀਗੀ ਤੇ ਗਾਂ ਦੇ ਜਦ ਮੈਂ ਜੂੜ ਪਾਉਣ ਲੱਗੀ ਤੇ ਗਾਂ ਨੇ ਨਾ ਮੇਰੇ ਪੈਰ ਤੇ ਨਾ ਤਾਂ ਪੈਰ ਧਰਤਾ ਤੇ ਨਾਲੇ ਮੇਰੇ ਵਿੱਚ ਵੱਜ ਕੇ ਨਾ ਮੈਨੂੰ ਪੱਕੇ ਥਾਂ ਮੈਂ ਐਂ ਡਿੱਗ ਪਈ, ਦੜਾੜ ਦੇ ਪਿੱਛੇ ਤੇ ਜਾ ਡਿੱਗੀ ਤੇ ਨਾ ਤਾਂ ਮੇਰੇ ਕੋਈ ਸੱਟ ਵੱਜੀ ਪਰਮੇਸ਼ਰ ਦੀ ਕਿਰਪਾ ਦੇ ਨਾਲ, ਤੇ ਨਾ ਮੇਰੇ ਪੈਰ ਤੇ ਜਿਵੇਂ ਆਹ ਉਂਗਲਾਂ ਮਿੱਧੀਆਂ, ਨਾ ਮੇਰੇ ਪੈਰਾਂ ਤੇ ਮੈਂ ਕੋਈ ਦਵਾਈ ਨਹੀਂ ਲਾਈ, ਕੁਛ ਨਹੀਂ ਕਰਿਆ ਗਾ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਿ ਜਦੋਂ ਮੈਂ ਡਿੱਗੀ ਤੇ ਉਦੋਂ ਵੀ ਮੈਂ ਆਪਣੇ ਆਪ ਮੈਂ ਇੱਕ ਮਿੰਟ ਵਿੱਚ ਦੀ ਉੱਠ ਕੇ ਖੜੀ ਹੋ ਗਈ, ਜਿਵੇਂ ਮੈਨੂੰ ਚੱਕ ਕੇ ਖੜੀ ਕਰਤਾ ਹੋਵੇ ਕਿਸੇ ਨੇ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਆਇਆ ਮਹਾ ਅਭਿਸ਼ੇਕ, ਆਇਆ ਮਹਾ ਮਹਾ ਅਭਿਸ਼ੇਕ,
ਅਭਿਸ਼ੇਕ, ਆਇਆ ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ,
ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ। ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਦੇ ਬਚਨ ਵਿੱਚ ਲਿਖਿਆ, ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਆ। ਸੱਚੀ ਮੁੱਚੀ ਪ੍ਰਭੂ ਦੇ ਸਰਗਦੂਤ ਨਾਲ ਹੀ ਹੁੰਦੇ ਆ, ਉਹ ਹਰ ਥਾਂ ਤੇ ਰਾਖੀ ਕਰਦੇ ਆ। ਇੱਕ ਵਾਰ ਮੈਨੂੰ ਮੋਟਰਸਾਈਕਲ ਤੋਂ ਡਿੱਗੀ ਸਮੇਂ ਜਿਹੜਾ ਮੁੰਡਾ ਨਾਲ ਮੈਨੂੰ ਮੋਟਰਸਾਈਕਲ ਲੈ ਕੇ ਗਿਆ ਸੀ, ਉਹਦੇ ਤੇ ਸੱਟਾਂ ਵੱਜੀਆਂ ਗੋਡਿਆਂ ਤੇ, ਮੇਰੇ ਇੰਨੀ ਝਰੀਟ ਵੀ ਨਹੀਂ ਆਈ। ਤੇ ਉਦੋਂ ਪਹਿਲਾਂ ਇੱਕ ਵਾਰੀ ਅਸੀਂ ਲੋਪੋ ਡਿੱਗੇ ਮੋਟਰਸਾਈਕਲ ਤੋਂ, ਨਾਲੇ ਮੈਂ ਖੁਦੋਂ ਮੈਂ ਰੁੜਦੀ ਗਈ ਤਾਂ ਵੀ ਮੇਰੇ ਝਰੀਟ ਨਹੀਂ ਵੱਜੀ। ਪਰਮੇਸ਼ਰ ਮੈਨੂੰ ਹਰ ਥਾਂ ਤੇ ਬਚਾ ਕੇ ਰੱਖਦਾ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਲੇਲੂਇਆ।